ਖੁਦਕੁਸ਼ੀ ਕੀਤੀ ਹੈ, ਖੁਦ ਨੂੰ ਗੋਲੀ ਮਾਰ ਕੇ ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਅਤੇ ਦੱਸਦੀਏ ਕਿ barnala ਦੇ ਪਿੰਡ ਸੁਖ ਜਿਹੜਾ ਹੈ ਸੁਖਪੁਰਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਕੈਨੇਡਾ ਜਾਣ ਦੇ ਲਈ ਉਸ ਦੀ ਫਾਈਲ ਵੀ ਲਗਾਈ ਗਈ ਸੀ। ਫਾਈਲ ਰਿਫਿਊਜ਼ ਹੋਣ ਤੋਂ ਬਾਅਦ ਉਸ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਹੈ। ਮੌਕੇ ਤੇ ਹੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ barnala ਦੇ ਵਿਖੇ ਇੱਕ ਨੌਜਵਾਨ ਦੇ ਵੱਲੋਂ ਜਿਹੜੀ ਹੈ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਤੁਹਾਨੂੰ ਦੱਸ ਦਈਏ ਕਿ barnala ਦੇ ਵਿਖੇ ਜਿਹੜਾ ਨੌਜਵਾਨ ਹੈ ਜਿਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਉਸ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਲਈ ਗਈ। ਗੋਲੀ ਮਾਰ ਕੇ ਆਪਣੇ ਆਪ ਦੀ ਜਿਹੜੀ ਹੈ ਜਾਨ ਲਈ ਗਈ ਹੈ। ਆਤਮ ਹੱਤਿਆ ਦਾ ਇਹ ਮਾਮਲਾ ਹੈ। ਕੈਨੇਡਾ ਜਾਣ ਦੇ ਲਈ ਉਸ ਦੀ ਫਾਈਲ ਲਗਾਈ ਗਈ ਸੀ ਤੇ ਫਾਈਲ ਰਿਫਿਊਜ਼ ਹੋਣ ਦੇ ਕਰਕੇ ਅਜਿਹਾ ਕਦਮ ਜਿਹੜਾ ਹੈ ਉਸ ਦੇ ਵੱਲੋਂ ਚੁੱਕਿਆ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਂਚ ਪੜਤਾਲ ਜਾਰੀ ਰੱਖੀ ਗਈ ਹੈ। barnala ਦੇ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ। ਤਸਵੀਰ ਵੀ ਤੁਸੀਂ ਵੇਖ ਸਕਦੇ ਹੋ, ਇੱਕ ਨੌਜਵਾਨ ਜਿਸ ਦਾ ਫਾਈਲ ਰਿਫਿਊਜ਼ ਹੋ ਗਿਆ ਕੈਨੇਡਾ ਜਾਣ ਦੇ ਲਈ, ਜਿਸ ਦੇ ਕਰਕੇ ਉਸ ਦੇ ਵੱਲੋਂ ਅਜਿਹਾ ਕਦਮ ਜਿਹੜਾ ਹੈ ਚੁੱਕਿਆ ਗਿਆ ਹੈ।
ਬਾਈ ਜੀ, ਮੇਰਾ ਨਾਮ ਬਲਜਿੰਦਰ ਸਿੰਘ ਸੁਖਪੁਰਾ, ਸਰਪੰਚ ਹੈ ਜੀ ਮੈਂ ਮੌਜੂਦਾ। ਅੱਜ ਇਹ ਤਕਰੀਬਨ ਸਾਢੇ ਕੁ ਸੱਤ ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਬੱਚਾ ਸੀਗਾ, ਤਕਰੀਬਨ ਉੱਨੀ ਕੁ ਸਾਲ ਦੀ ਉਮਰ ਸੀ ਇਹਨਾਂ ਦੀ, ਤੇ ਇਹਨਾਂ ਦੇ ਮੰਨ ਕੇ ਚਲੋ ਫਾਇਲ ਆਈ ਸੀ, ਰਿਫਿਊਜ਼ਲ ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ suicide ਕਰ ਲਿਆ। ਠੀਕ ਆ, ਬੱਚੇ ਦੇ ਮੰਨ ਕੇ ਚਲੋ ਦੋ ਬ੍ਰਦਰ ਨੇ, ਇੱਕ ਸਿਸਟਰ ਇੱਕ ਬ੍ਰਦਰ ਆ, ਤੇ ਉਹ ਬਾਹਰ ਸੀਗੇ। ਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ। ਤੇ ਵੱਡੀ ਗੱਲ ਇੱਥੇ ਹੈ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਕੋਈ ਵੀ ਦਿੱਕਤ ਆਵੇ ਅਤੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ, ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਤੇ ਬੱਚੇ ਦਾ ਕੀ ਕਸੂਰ ਸੀ, ਬਾਅਦ ਚ ਵੀ ਉਹ ਹੋ ਸਕਦਾ ਸੀਗਾ ਨਾ। ਠੀਕ ਆ, ਲਾਈਫ ਬਹੁਤ ਵੱਡੀ ਆ ਵੀਰੇ। ਠੀਕ ਆ, ਤੇ ਜ- ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਕਿ ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ। ਬਹੁਤ ਹੀ ਹੋਣਹਾਰ ਬੱਚਾ ਸੀਗਾ। ਠੀਕ ਆ, ਮੇਰਾ ਹੋਰਾਂ ਵੀ ਤਾਂ ਮੇਰੇ ਸਾਥੀਆਂ ਨੂੰ, ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ। ਲਾਈਫ ਬਹੁਤ ਵੱਡੀ ਆ। ਠੀਕ ਆ, ਮਾਂ ਪਿਓ ਨੂੰ ਜਿਉਂਦੇ ਮਾਰ ਗਿਆ। ਠੀਕ ਆ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਅਸੀਂ ਰਹਿ ਗਏ। ਠੀਕ ਆ, ਸਾਨੂੰ ਸਾਰੀ ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ, ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ।
ਅ, ਮੈਂ ਐਸਐਚਓ ਗੁਰਮੰਦਰ ਸਿੰਘ, ਥਾਣਾ ਸਹਿਣਾ। ਤੇ ਅੱਜ ਸਾਨੂੰ ਸਵੇਰੇ ਪੌਣੇ ਕੁ ਅੱਠ ਵਜੇ ਇੱਕ ਇੰਟੀਮੇਸ਼ਨ ਆਈ ਸੀ ਕਿ ਪਿੰਡ ਸੁਖਪੁਰਾ ਮੌੜ ਇੱਕ ਲੜਕਾ ਦਿਲਪ੍ਰੀਤ ਸਿੰਘ ਹੈ, ਉਮਰ ਉਹਦੀ ਕਰੀਬ ਵੀਹ ਕੁ ਸਾਲ ਹੈ, ਤੇ ਉਹਨੇ ਗਨ ਸ਼ਾਟ ਨਾਲ ਵੀ suicide ਕਰ ਲਿਆ। ਤੇ ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਆ ਔਰ ਬਾਡੀ ਮੋਰਚਰੀ ਵਿੱਚ ਰਖਵਾਈ ਔਰ ਤਲਾਸ਼ੀ ਕਰੀ ਕਿ ਕੋਈ suicide ਨੋਟ ਵਗੈਰਾ ਨਹੀਂ ਮਿਲਿਆ। ਤਾਂ ਉਹਦੇ ਮਾਪਿਓ ਤੋਂ ਪਤਾ ਲੱਗਿਆ ਕਿ ਇਹ ਬੰ- ਬੱਚਾ ਪਿਛਲੇ ਕਾਫੀ ਸਮੇਂ ਤੋਂ ਥੋੜਾ ਡਿਪਰੈਸ਼ਨ ਦੇ ਵਿੱਚ ਸੀ। ਇਹਦੀ ਵੱਡੀ ਭੈਣ ਪਹਿਲਾਂ ਕੈਨੇਡਾ ਗਈ ਹੋਈ ਹੈ, ਇਹਦੇ ਤਾਇਆ ਜੀ ਕੈਨੇਡਾ ਨੇ, ਤਾਈ ਦਾ ਪਰਿਵਾਰ, ਤਾਈ ਦੇ ਅਮ, ਬੇਟੀ ਔਰ ਬੇਟੀ ਕੈਨੇਡਾ 'ਚ ਸੈਟਲ ਨੇ। ਔਰ ਇਸ ਬੰ- ਮੁੰਡੇ ਦੀ ਸਾਲ ਹੋ ਗਿਆ ਇਹ ਟਰਾਈ ਕਰ ਰਿਹਾ ਸੀ ਬਾਹਰ ਜਾਣ ਦੀ, ਪਰ ਇਹਦੀ ਰਿਫਿਊਜ਼ਲ ਆ ਰਹੀ ਸੀ ਵਾਰ-ਵਾਰ, ਤੇ ਰਿਫਿਊਜ਼ਲ ਆਉਣ ਕਰਕੇ ਵੀ ਵਾਰ-ਵਾਰ ਪਰੇਸ਼ਾਨ ਰਹਿੰਦਾ ਸੀ। ਤੇ ਇਹਦੇ ਪਾਪਾ ਜੋ ਬਲਾਕ ਸੈਕਟਰੀ ਨੇ ਅਜੈਬ ਸਿੰਘ, ਉਹ ਵੀ ਕਾਫੀ ਸਮਝਾਉਂਦੇ ਸੀ ਤੇ ਵੀ ਕੋਈ ਗੱਲ ਨਹੀਂ, ਵੀ ਹਰ ਚੀਜ਼ ਨਹੀਂ ਵੀ ਫੋਰਨ ਹੀ ਨਹੀਂ ਹੈ, ਵੀ ਤੁਸੀਂ ਆਪਣਾ ਇੱਥੇ ਆਪਣਾ ਛੋਟਾ ਮੋਟਾ ਕੰਮ ਕਰ ਲਓ। ਜ਼ਮੀਨ ਇਹਨਾਂ ਕੋਲੇ ਹੈ ਨਹੀਂ ਸੀ, ਤਾਂ ਇਸ ਕਰਕੇ ਵੀ ਉਹ ਡਿਪਰੈਸ਼ਨ ਦੇ ਵਿੱਚ ਸੀਗਾ। ਤੇ ਅੱਜ ਘਰੇ ਦਾਦੀ ਵੀ ਮੌਜੂਦ ਸੀ, ਉਹਦੀ ਮਾਂ ਵੀ ਮੌਜੂਦ ਸੀ, ਔਰ ਦੂਸਰੇ ਕਮਰੇ 'ਚ ਜਾ ਕੇ ਇਹਨੇ ਗੰਨ ਪਈ ਸੀ, ਉਹਦੇ ਨਾਲ ਆਪਦੇ ਗੋਲੀ ਮਾਰੀ। ਆਹ ਬੋਡੀ ਪੋਸਟ 'ਚ ਰਖਵਾ ਦਿੱਤੀ ਗਈ ਹੈ। ਆਮ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਅਮਲ 'ਚ ਲਿਆ ਕੇ ਬੋਡੀ ਵਾਰਸਾਂ ਦੇ ਹਵਾਲੇ।